ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਚਾਰ ਹੋਰ ਕੈਬਨਿਟ ਮੰਤਰੀਆਂ ਦੇ ਵੱਲੋਂ ਪ੍ਰਧਾਨ ਮੰਤਰੀ ਦਫ਼ਤਰ ਨੂੰ ਇਹ ਸੂਚਿਤ ਕੀਤੇ ਜਾਣ ਤੋਂ ਬਾਅਦ ਕਿ ਉਹ ਅਗਲੀਆਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈ ਰਹੇ, ਇਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਆਪਣੀ ਕੈਬਨਿਟ ਦੇ ਵਿੱਚ ਫੇਰਬਦਲ ਕਰਨ ਦੀ ਉਮੀਦ ਹੈ। ਦੱਖਣੀ ਓਨਟਾਰੀਓ ਦੇ ਲਈ ਸੰਘੀ ਆਰਥਿਕ ਵਿਕਾਸ ਏਜੰਸੀ ਲਈ ਜ਼ਿੰਮੇਵਾਰ ਮੰਤਰੀ ਫੈਲੋਮੇਨਾ ਟੈਸੀ ਨੇ ਐਲਾਨ ਕੀਤਾ ਹੈ ਕਿ ਉਹ ਨਿੱਜੀ ਕਾਰਨਾਂ ਕਰਕੇ ਦੁਬਾਰਾ ਚੋਣ ਨਹੀਂ ਲੜਨਗੇ। ਇੱਕ ਸੀਨੀਅਰ ਸਰਕਾਰੀ ਸੂਤਰ ਦੀ ਰਿਪੋਰਟ ਦੇ ਮੁਤਾਬਕ ਰਾਸ਼ਟਰੀ ਮਾਲ ਮੰਤਰੀ ਮੈਰੀ ਕਲਾਉਡ ਬੈਬੋ ਜਿਹੜੇ ਨੇ ਤੇ ਖੇਡ ਮੰਤਰੀ ਕਾਰਲਾ ਕੁਆਲਤਰੋ ਤੇ ਉੱਤਰੀ ਮਾਮਲਿਆਂ ਬਾਰੇ ਮੰਤਰੀ ਡੈਨ ਵੈਂਡਲ ਵੀ VOTING ਦੇ ਵਿੱਚ ਸ਼ਾਮਲ ਨਹੀਂ ਹੋਣਗੇ ਤੇ ਉਹਨਾਂ ਦੇ ਮੰਤਰੀ ਮੰਡਲ ਤੋਂ ਅਸਤੀਫਾ ਦੇਣ ਦੀ ਉਮੀਦ ਹੈ। ਇਹ ਅਜੇ ਸਪਸ਼ਟ ਨਹੀਂ ਹੈ ਕਿ ਇਹ ਤਬਦੀਲੀ ਕਦੋਂ ਹੋਵੇਗੀ, ਪਰ ਪਿਛੋਕੜ ਦਾ ਗੱਲ ਕਰਨ ਵਾਲੇ ਸਰੋਤ ਦਾ ਇਹ ਕਹਿਣਾ ਹੈ ਕਿ ਇਹ ਅਗਲੇ ਹਫ਼ਤੇ ਦੇ ਅੰਤ ਤੱਕ ਹੋ ਸਕਦਾ ਹੈ। ਅਜਿਹਾ ਇਸ ਤੋਂ ਪਹਿਲਾਂ ਨਹੀਂ ਹੋਵੇਗਾ ਜਦੋਂ ਸਾਰੇ ਲਿਬਰਲ ਕਾਕਸ ਮੈਂਬਰ ਜਿਹੜੇ ਨੇ ਉਹ ਤੇਈ ਅਕਤੂਬਰ ਨੂੰ ਪਾਰਲੀਮੈਂਟ ਹਿੱਲ ਤੇ ਉੱਥੇ ਮਿਲਣ ਦੀ ਉਮੀਦ ਕੀਤੀ ਜਾਂਦੀ ਹੈ। ਇੱਕ ਮੀਟਿੰਗ ਜੋ ਟਰੂਡੋ ਨੂੰ ਅਸਤੀਫਾ ਦੇਣ ਦੇ ਲਈ ਦਬਾਅ ਪਾਉਣ ਦੇ ਲਈ ਲਿਬਰਲ ਸੰਸਦ ਮੈਂਬਰਾਂ ਦੇ ਵਿੱਚ ਇੱਕ ਹੋਰ ਅੰਦੋਲਨ ਦੇ ਵਿਚਕਾਰ ਕਾਫੀ ਤਣਾਅ ਵਾਲੀ ਹੋ ਸਕਦੀ ਹੈ। ਟਰੂਡੋ ਦੀ ਲੀਡਰਸ਼ਿਪ ਮਹੀਨਿਆਂ ਤੋਂ ਅੱਗ ਦੀ ਲਪੇਟ ਦੇ ਵਿੱਚ ਰਹੀ ਹੈ, ਯਾਨੀ ਕਾਫੀ ਜ਼ਿਆਦਾ ਸੁਗਬੁਗਾਹਟ ਇੱਥੇ ਚੱਲਦੀ ਰਹੀ ਕਿਉਂਕਿ ਸਰਕਾਰ ਦੇ ਪੋਲਿੰਗ ਰੇਟਿੰਗਾਂ ਦੇ ਨਾਲ-ਨਾਲ ਕਾਫੀ ਜ਼ਿਆਦਾ ਘਟ ਗਏ। ਟਰੂਡੋ ਹੁਣ ਤੱਕ ਦੀ ਇਸ ਦੌੜ ਦੇ ਲਈ ਲਿਬਰਲ ਲੀਡਰ ਦੇ ਤੌਰ ਤੇ ਬਣੇ ਰਹਿਣ ਦੀਆਂ ਆਪਣੀਆਂ ਯੋਜਨਾਵਾਂ ਦੇ ਉੱਤੇ ਅਟਲ ਰਹੇ ਨੇ, ਜੋ ਕਿ ਅਗਲੇ ਅਕਤੂਬਰ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਪਰ ਘੱਟ ਗਿਣਤੀ ਸਰਕਾਰ ਦੇ ਕਾਰਨ ਇਹ ਬਹੁਤ ਜਲਦੀ ਹੋ ਸਕਦਾ ਹੈ। ਸੋਸ਼ਲ ਮੀਡੀਆ ਤੇ ਇੱਕ ਬਿਆਨ ਦੇ ਵਿੱਚ ਟੈਸੀ ਨੇ ਪ੍ਰਧਾਨ ਮੰਤਰੀ ਦੇ ਲਈ ਆਪਣਾ ਸਮਰਥਨ ਜ਼ਾਹਿਰ ਕੀਤਾ ਹੈ। ਉਹਨਾਂ ਕਿਹਾ ਕਿ ਉਹ ਹੁਣ ਤੇ ਭਵਿੱਖ ਦੇ ਵਿੱਚ ਸ਼ੁਭਕਾਮਨਾਵਾਂ ਵੀ ਦਿੰਦੇ ਨੇ ਤੇ ਉਹ ਦੋ ਹਜ਼ਾਰ ਪੰਦਰਾਂ ਤੋਂ ਟੈਸੀ ਤੇ ਭਰੋਸਾ ਵੀ ਕਰਦੇ ਸੀ ਤੇ ਅੱਗੇ ਵੀ ਜਿਹੜਾ ਕਰਦੇ ਰਹਿਣਗੇ। ਟੈਸੀ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਖਰੀਦ ਮੰਤਰੀ ਸੀ, ਨੇ ਪ੍ਰਧਾਨ ਮੰਤਰੀ ਨੂੰ ਪਰਿਵਾਰਕ ਕਾਰਨਾਂ ਕਰਕੇ ਉਸ ਸਮੇਂ ਇੱਕ ਛੋਟੇ ਪੋਰਟਫੋਲੀਓ ਦੇ ਵਿੱਚ ਬਦਲਣ ਲਈ ਕਿਹਾ। B C Conservative leader John Rustad ਦਾ ਕਹਿਣਾ ਹੈ ਕਿ B C ਦੇ ਵਿੱਚ ਉਪਭੋਗਤਾ ਭੁਗਤਾਨ ਵਾਲੀ ਸਿਹਤ ਦੇਖਭਾਲ ਦੇ ਲਈ ਉਸ ਦੀ ਕੋਈ ਯੋਜਨਾ ਨਹੀਂ ਹੈ, ਜਦੋਂ ਵਿਰੋਧੀ N D P ਨੇ ਉਸ ਦੀ ਇੱਕ ਰਿਕਾਰਡਿੰਗ ਜਾਰੀ ਕੀਤੀ ਸੀ ਜਿਸ ਦੇ ਵਿੱਚ ਅਜਿਹੀ ਪ੍ਰਣਾਲੀ ਦੀ ਇਜਾਜ਼ਤ ਨਾ ਦੇਣ ਦੇ ਲਈ ਕੈਨੇਡਾ ਹੈਲਥ ਐਕਟ ਨੂੰ ਮੂਰਖ ਕਿਹਾ ਗਿਆ ਸੀ। ਉਹਨਾਂ N D P ਦੇ ਦਾਅਵੇ ਨੂੰ ਝੂਠ ਦੱਸਿਆ। N D P leader David Eby ਨੇ ਪਹਿਲਾਂ ਕਿਹਾ ਸੀ ਕਿ ਰੋਸਟਡ ਇੱਕ ਅਮਰੀਕੀ ਤਰੀਕੇ ਦਾ ਯੂਜ਼ਰ ਪੇ ਮਾਡਲ ਯੋਜਨਾ ਬਣਾ ਰਹੇ ਨੇ, ਉਹ ਲੋਕਾਂ ਨੂੰ ਆਪਣਾ ਫਰੰਟ ਲਾਈਨ ਖਰੀਦਣ ਦੇ ਲਈ ਰਸਤਾ ਦੇਣਗੇ। ਜਿਵੇਂ ਕਿ ਅਸੀਂ ਚੋਣ ਪ੍ਰਚਾਰ ਦੇ ਆਖਰੀ ਦਿਨਾਂ ਦੇ ਵਿੱਚ ਦਾਖਲ ਹੋਣ ਦੀ ਤਿਆਰੀ ਕਰ ਰਹੇ ਹਾਂ, ਤਾਂ ਸਿਹਤ ਸੰਭਾਲ ਨੂੰ ਲੈ ਕੇ ਬਿਆਨਬਾਜ਼ੀ ਤੇਜ਼ ਹੋ ਰਹੀ ਹੈ। B C N D P leader David Eby ਨੇ ਜੌਨ ਰੋਸਟਡ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਉਹ ਸੂਬੇ ਦੇ ਵਿੱਚ ਯੂ ਐਸ ਦੀ ਤਰ੍ਹਾਂ ਦੋ ਪੱਧਰੀ ਪ੍ਰਣਾਲੀ ਲਿਆਉਣ ਦੀ ਯੋਜਨਾ ਬਣਾ ਰਹੇ ਨੇ। ਈਬੀ ਦੇ ਲਈ ਇਹ ਸਪਸ਼ਟ ਹੈ ਕਿ ਰੋਸਟਡ ਸਿਹਤ ਸੰਭਾਲ ਪ੍ਰਣਾਲੀ ਨੂੰ ਖਤਮ ਕਰਨਗੇ, ਪਰ ਕੰਜ਼ਰਵੇਟਿਵ ਨੇਤਾ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਨੇ ਇੱਕ ਅਮਰੀਕੀ ਸਟਾਈਲ ਦੇ ਉਪਭੋਗਤਾ ਭੁਗਤਾਨ ਸਿਹਤ ਸੰਭਾਲ ਪ੍ਰਣਾਲੀ ਬਾਰੇ ਇੱਕ ਛੋਟਾ ਜਿਹਾ ਇਓਟਾ ਨਹੀਂ ਬੋਲਿਆ ਤੇ ਜੇਕਰ ਚੁਣੇ ਗਏ ਤਾਂ ਇਸ ਨੂੰ ਲਾਗੂ ਨਹੀਂ ਕਰਨਗੇ। ਯੂਬੀਸੀ ਪੋਲੀਟੀਕਲ ਵਿਗਿਆਨ ਦੇ ਪ੍ਰੋਫੈਸਰ ਸਟੀਵਰਟ ਦਾ ਕਹਿਣਾ ਹੈ ਕਿ ਈਬੀ ਦੀ ਰਾਜਨੀਤੀ ਦੋਵਾਂ ਪਾਰਟੀਆਂ ਦੇ ਵਿਚਕਾਰ ਅੰਤਰ ਦਿਖਾ ਰਹੀ ਹੈ ਤੇ ਉਸ ਦੀ ਆਪਣੀ ਸਰਕਾਰ ਦੇ ਰਿਕਾਰਡ ਬਾਰੇ ਘੱਟ। ਉਹਨਾਂ ਦਾ ਕਹਿਣਾ ਹੈ ਕਿ ਰੋਸਟਡ ਦੇ ਅਧੀਨ ਕੰਜ਼ਰਵੇਟਿਵਾਂ ਦੁਆਰਾ ਬਣਾਏ ਗਏ ਪਲੇਟਫਾਰਮ ਨੂੰ ਦੇਖਣ ਦਾ ਮੌਕਾ ਮਿਲਿਆ ਹੈ ਤੇ ਉਹ ਉਹਨਾਂ ਵਿਕਲਪਾਂ ਨੂੰ ਬਣਾਉਣ ਦੇ ਤਰੀਕੇ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਜੋ ਕੰਜ਼ਰਵੇਟਿਵ ਵੋਟਰਾਂ ਦੀ ਵਕਾਲਤ ਕਰ ਰਹੇ ਨੇ ਤੇ ਉਹਨਾਂ ਤਰੀਕਿਆਂ ਦੇ ਨਾਲ ਜੋ ਅਸਲ ਦੇ ਵਿੱਚ ਕੰਜ਼ਰਵੇਟਿਵਾਂ ਦੇ ਵਿਰੁੱਧ ਕੇਸ ਬਣਾਉਂਦੇ ਨੇ। ਪਾਰਟੀ ਦੇ ਪਲੇਟਫਾਰਮ ਦੇ ਵਿੱਚ ਬੀਸੀ ਕੰਜ਼ਰਵੇਟਿਵਜ਼ ਦੀ ਚੋਣ ਤੋਂ ਬਾਅਦ ਦੀ ਯੋਜਨਾ ਉਪਭੋਗਤਾ ਭੁਗਤਾਨ ਸਿਹਤ ਦੇਖਭਾਲ ਮਾਡਲ ਦਾ ਕੋਈ ਜ਼ਿਕਰ ਨਹੀਂ ਕਰਦੀ। ਇਹ ਸਾਰੀਆਂ ਕੋਸ਼ਿਸ਼ਾਂ ਅਸਲ ਦੇ ਵਿੱਚ ਐਨਡੀਪੀ ਦੁਆਰਾ ਇਸ ਚੋਣ ਨੂੰ ਐਨਡੀਪੀ ਦੀ ਕਾਰਗੁਜ਼ਾਰੀ ਤੇ ਇੱਕ ਜਨਮਤ ਸੰਗ੍ਰਹਿ ਦੇ ਰੂਪ ਦੇ ਵਿੱਚ ਨਹੀਂ, ਬਲਕਿ ਐਨਡੀਪੀ ਤੇ ਇਸ ਦੁਆਰਾ ਕੀਤੇ ਜਾ ਰਹੇ ਕੰਮ ਤੇ ਇਸ ਕੰਜ਼ਰਵੇਟਿਵ ਵਿਕਲਪ ਦੇ ਵਿਚਕਾਰ ਇੱਕ ਵਿਕਲਪਿਕ ਤੌਰ ਤੇ ਹੀ ਤਿਆਰ ਕਰਨ ਦੇ ਲਈ ਠੋਸ ਕੋਸ਼ਿਸ਼ ਦੇ ਵਿੱਚ ਜੋੜਦੀਆਂ ਨੇ। ਇਹ ਇੱਕ ਸਟ੍ਰੈਟਜੀ ਹੈ। ਕੈਨੇਡਾ ਹੈਲਥ ਐਕਟ ਸੰਘੀ ਕਾਨੂੰਨ ਹੈ, ਇਸ ਲਈ ਇੱਕ ਸੂਬਾਈ ਸਰਕਾਰ ਇਸ ਦੇ ਵਿੱਚ ਸਿੱਧੇ ਬਦਲਾਅ ਨਹੀਂ ਕਰ ਸਕੇਗੀ। ਹਾਲਾਂਕਿ ਰੋਸਟੈਡ ਨੇ ਸੁਝਾਅ ਦਿੱਤਾ ਹੈ ਕਿ ਜੇਕਰ ਉਸ ਦੀ ਪਾਰਟੀ ਸ਼ਨੀਵਾਰ ਨੂੰ ਸਫਲ ਹੁੰਦੀ ਹੈ ਤਾਂ ਉਹ ਸੂਬਾਈ ਅਧਿਕਾਰ ਖੇਤਰ ਦੇ ਵਿੱਚ ਕੁਝ ਨਿੱਜੀ ਵਿਕਲਪਾਂ ਦੀ ਪੜਚੋਲ ਜ਼ਰੂਰ ਕਰਨਗੇ। ਇਲੈਕਸ਼ਨ ਬੀਸੀ ਦਾ ਕਹਿਣਾ ਹੈ ਕਿ ਬੀਸੀ ਦੀ ਰਿਕਾਰਡ ਗਿਣਤੀ ਨੂੰ ਸ਼ਨੀਵਾਰ ਨੂੰ ਹੀ ਹੋਣ ਵਾਲੀਆਂ ਪ੍ਰੋਵਿੰਸ਼ੀਅਲ ਚੋਣਾਂ ਤੋਂ ਪਹਿਲਾਂ ਅਗਾਊਂ VOTING ਉਹਨਾਂ ਨੇ ਪਾ ਦਿੱਤੀ ਹੈ, ਯਾਨੀ ਕਿ ਐਡਵਾਂਸ ਜਿਹੜੀ VOTING ਹੈ ਉਹ ਕਾਫੀ ਹੱਦ ਤੱਕ ਰਿਕਾਰਡ ਤੋੜ ਭੁਗਤ ਚੁੱਕੀ ਹੈ। ਚੋਣ ਸੰਸਥਾ ਦਾ ਕਹਿਣਾ ਹੈ ਕਿ ਸਿਰਫ ਦਸ ਲੱਖ ਤੋਂ ਵੱਧ ਨੇ ਵੋਟ ਪਾਈ ਹੈ, ਜੋ ਸਾਰੇ ਰਜਿਸਟਰਡ ਵੋਟਰਾਂ ਦੇ ਅਠਾਈ ਫੀਸਦੀ ਤੋਂ ਵੱਧ ਦੀ ਨੁਮਾਇੰਦਗੀ ਕਰਦੇ ਨੇ ਤੇ ਸੂਬੇ ਨੂੰ ਵੱਡੀ ਸਮੁੱਚੀ ਮਤਦਾਨ ਲਈ ਟਰੈਕ ਤੇ ਪਾ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਲਗਭਗ ਦੋ ਲੱਖ ਤੇਈ ਹਜ਼ਾਰ ਲੋਕ ਸ਼ਾਮਿਲ ਨੇ, ਜਿਨ੍ਹਾਂ ਨੇ ਬੁੱਧਵਾਰ ਨੂੰ ਐਡਵਾਂਸ VOTING ਦੇ ਆਖਰੀ ਦਿਨ, ਐਡਵਾਂਸ ਪੋਲ ਦੇ ਛੇਵੇਂ ਦਿਨ, ਆਖਰੀ ਦਿਨ, ਯਾਨੀ ਚਾਲੀ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਇੱਕ ਦਿਨ ਪਹਿਲਾਂ ਜਿਹੜਾ ਉਹ ਰਿਕਾਰਡ ਨੂੰ ਤੋੜ ਦਿੱਤਾ। ਕੁਝ ਰਾਈਡਿੰਗਸ ਨੇ ਪਹਿਲਾਂ ਹੀ ਪੈਂਤੀ ਫੀਸਦੀ ਤੋਂ ਵੱਧ ਮਤਦਾਨ ਦੇਖਿਆ ਹੈ। ਬੀਸੀ ਦੇ ਵਿੱਚ ਅਗਾਊਂ VOTING ਦਾ ਪਿਛਲਾ ਰਿਕਾਰਡ ਚੋਣ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਉੱਨੀ ਮਹਾਮਾਰੀ ਦੇ ਵਿਚਕਾਰ ਨਿਰਧਾਰਤ ਕੀਤਾ ਗਿਆ ਸੀ, ਜਦੋਂ ਲਗਭਗ ਛੇ ਲੱਖ ਸੱਤਰ ਹਜ਼ਾਰ ਲੋਕਾਂ ਨੇ ਜਲਦੀ ਵੋਟ ਪਾਈ, ਜੋ ਰਜਿਸਟਰਡ ਵੋਟਰਾਂ ਦੇ ਲਗਭਗ ਉੱਨੀ ਫੀਸਦੀ ਦੀ ਨੁਮਾਇੰਦਗੀ ਕਰਦੇ ਨੇ। ਦੋ ਹਜ਼ਾਰ ਵੀਹ ਦੀਆਂ ਚੋਣਾਂ ਦੇ ਵਿੱਚ ਕੁੱਲ ਮਤਦਾਨ ਚੁਰੰਜਾ ਫੀਸਦੀ ਸੀ, ਜੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਗਭਗ ਇਕਾਹਠ ਫੀਸਦੀ ਤੋਂ ਘੱਟ ਹੈ। ਉੱਨੀ ਅਕਤੂਬਰ ਨੂੰ ਹੁਣ ਚੋਣਾਂ ਦਾ ਮੇਨ ਜਿਹੜਾ ਉਹ ਦਿਨ ਮੰਨਿਆ ਜਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।